ਲਓ ਇਸ ਵੇਲੇ ਜਿਹੜਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ, ਇੱਕ ਪਾਸੇ ਖੰਜੂਰਲੇ ਦੀ ਟੀਮ ਸਟੇਡੀਅਮ ਵਾਲੀ ਸਾਈਡ ਤੇ ਦੂਸਰੇ ਪਾਸੇ gurdaspur ਦੀ ਟੀਮ। ਲਓ ਪਹਿਲੀ ਕਬੱਡੀ ਇਸ ਵੇਲੇ ਇਸ ਮੈਚ ਦੀ, ਚਾਰ ਜਾਫੀ ਤਿਆਰ ਨੇ, ਚੌਂ ਦੇ ਵਿੱਚੋਂ ਵੇਖਦਾ ਵੀ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੁੰਦਾ ਹੈ। ਬਾਜਵਾ ਕਲਾ ਪਿੰਡ ਹੈ ਇਸ ਨੌਜਵਾਨ ਦਾ, ਅਵਤਾਰ ਸਿੰਘ ਦੀ ਪਈ ਹੋਈ ਕਬੱਡੀ ਤੇ ਪਹਿਲੀ ਕਬੱਡੀ ਤੇ ਕਹਿੰਦੇ ਗੁਰਦਾਸਪੁਰੀ ਇਸ ਵੇਲੇ ਟਰਾਈ ਕਰ ਰਿਹਾ ਹੈ। ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦਾ। malli gosal ਨੇ ਕਹਿੰਦੇ ਜੱਫਾ ਲਾ ਕੇ ਪਹਿਲਾ ਡੇਢ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਮਸਕੀਨ ਨੂੰ ਬੇਨਤੀ ਹੈ ਵੀ ਕਲੀ ਪਾ ਦੇਵੇ। ਸੇਠੀ ਟਰਪੱਲੇ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਉਧਰ ਚਾਰ ਜਾਫੀ ਖੰਜੂਰਲੇ ਦੀ ਟੀਮ ਦੇ, ਮਨਜਿੰਦਰ ਉੱਡਣਾ ਕਾਲੇ ਸੰਘਿਆਂ ਵਾਲਾ ਹੋਇਆ ਟਰਾਈ, ਇਸ ਲਈ ਕਹਿੰਦੇ ਨੌਜਵਾਨ ਸੇਠੀ ਟਰਪੱਲੇ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਢਾਈ ਪੁਆਇੰਟ gurdaspur ਦੀ ਟੀਮ ਨੇ ਆਪਣੇ ਹਿੱਸੇ ਜੋੜ ਲਏ ਆ। ਅਗਲੀ ਕਬੱਡੀ ਪਾਉਣ ਦੇ ਲਈ ਸੁੱਖਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਰਾਜੇ ਵਾਲਾ ਪਿੰਡ ਹੈ ਇਸ ਨੌਜਵਾਨ ਦਾ, sukha rajewal ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੱਲੀ ਜੰਟੇ ਵਰਗੇ ਚਾਰ ਜਾਫੀ ਤਿਆਰ ਨੇ, ਚੌਂ ਦੇ ਵਿੱਚੋਂ ਵੇਖਦਾ ਵੀ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੁੰਦਾ ਹੈ। malli gosal ਨਾਲ ਵੇਖਦਾ ਵੀ ਨੌਜਵਾਨ ਜੰਟਾ ਕਿਹੜਾ ਜਾਫੀ ਲਾ ਕੇ ਜੱਫਾ ਆਪਣੀ ਟੀਮ ਲਈ, gurdaspur ਦੀ ਟੀਮ ਲਈ ਪੁਆਇੰਟ ਦਾ ਵਾਧਾ ਕਰੇਗਾ। ਤਾਂ ਧਾਵੀ ਦਾ ਬੋਲਿਆ ਹੋਇਆ ਧਾਵਾ, malli gosal ਦੇ ਨਾਲ ਫਿਰ ਮੁਕਾਬਲਾ ਮੇਰੇ ਵੀਰੋ। ਇਸ ਵੇਲੇ malli gosal ਨੇ ਫਿਰ ਕੀਤੀ ਹੋਈ ਟਰਾਈ, ਖੁੱਲੇ ਟਰਪੱਲੇ ਵਾਲੇ ਨੇ ਜੱਫਾ ਲਾ ਕੇ ਆਪਣੀ ਟੀਮ ਲਈ ਲੱਖਾਂ ਜਾਂ ਪੁਆਇੰਟ ਜੋੜ। ਅਗਲੀ ਕਬੱਡੀ ਪਾਉਣ ਦੇ ਲਈ chulli balpuria ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਸਾਢੇ ਤਿੰਨ ਪੁਆਇੰਟ ਜਿਹੜੇ ਇਸ ਵੇਲੇ gurdaspur ਦੀ ਟੀਮ ਨੇ ਆਪਣੇ ਹਿੱਸੇ ਜੋੜ ਦਿੱਤੇ ਹੈ। ਪਈ ਹੋਈ ਕਬੱਡੀ ਇਸ ਨੌਜਵਾਨ ਦੀ ਚੁੱਲੀ ਬੱਲਪੁਰੀਏ ਦੀ, ਉਹ ਕਹਿੰਦੇ ਮੱਖਣ ਧਾਲੀਵਾਲ ਪੇਂਡੂ ਮਾਣਕ ambu ghall kalan ਵਾਲਾ ਕਿਹੋ ਜੀ ਗੱਲ ਕਰਦਾ। ਲਓ ਮੁਕਾਬਲਾ ਸਖਤ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਵਾਹ, ਪੁਆਇੰਟ ਇਸ ਵੇਲੇ ਧਾਵੀ ਦੇ ਹਿੱਸੇ ਉੱਡਦਾ ਹੋਇਆ, ਧਾਵੀ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਕਿ ਛੋਟੀ ਉਮਰ ਵਿੱਚ ਮੱਲਾਂ ਵੱਡੀਆਂ ਮਾਰਦਾ ਏ। ਇਹ ਹੈ ਛੋਟੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰਨ ਵਾਲਾ ਬਲਵਾਨ ਸਿੰਘ ਬਾਨਾ, ਕਬੱਡੀ ਦਾ ਤੋਹਫਾ, ਕਬੱਡੀ ਦਾ ਤੋਹਫਾ ਮੇਰੇ ਵੀਰੋ। baana dhaliwal bet ਦਾ ਕਬੱਡੀ ਵਿੱਚ ਅੱਤ ਹੀ ਕਰਾਉਂਦਾ ਏ। ਵੇਖਦਾ ਵੀ ਇਸ ਵੇਲੇ ਕਰਾ ਉਹਦਾ ਅੱਤ ਅੱਜ ਖਜੂਰਲੇ ਦੇ ਕਬੱਡੀ ਕੱਪ ਦੇ। ਮੱਖਣ ਧਾਲੀਵਾਲ ਵੇਟ ਦਾ ਝੰਡਾ ਹੋਇਆ ਖਿਡਾਰੀ ਕੋਚ ਮਦਨ ਗੋਪਾਲ ਦੀ ਟੀਮ ਲਈ ਖੇਡਦਾ ਹੋਇਆ। ਬਾਨੇ ਦੀ ਪਈ ਹੋਈ ਕਬੱਡੀ ਦੇ ਸਾਹਮਣੇ ਨੌਜਵਾਨ ਦੀ ਕੋਸ਼ਿਸ਼, ਮੁਕਾਬਲਾ ਸਖਤ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। baana dhaliwal ਵੇਟ ਦਾ ਆਪਣੀ ਟੀਮ ਲਈ ਲੱਖਾਂ ਜਾਂ ਪੁਆਇੰਟ ਜੋੜਦਾ ਹੋਇਆ। ਅਗਲੀ ਕਬੱਡੀ ਕਹਿੰਦੇ ਨੌਜਵਾਨ ਖੇਡ ਮੈਦਾਨ ਦੇ ਵਿੱਚ ਗੁਰਦਾਸਪੁਰੀਆ ਪਾਉਣ ਦੇ ਲਈ ਵਾਧਾ ਹੋਇਆ। ਉਧਰ ਖਜੂਰਲੇ ਦੀ ਟੀਮ ਦੇ ਵਿੱਚ ਚਾਰ ਜਾਫੀ, ਇੱਕ ਜ਼ਿਲ੍ਹੇ ਮੋਗੇ ਦੇ ਘੱਲ ਕਲਾ ਪਿੰਡ ਦਾ ਅਮਨਦੀਪ ਸਿੰਘ ਅੰਬੂ, ਜ਼ਿਲ੍ਹੇ ਕਪੂਰਥਲੇ ਦੇ ਧਾਲੀਵਾਲ ਵੇਟ ਦਾ ਕਹਿੰਦੇ ਨੌਜਵਾਨ ਮਰਜਿੰਦਰ ਸਿੰਘ ਤੇ ਨਾਲ ਨੌਜਵਾਨ ਦੌਧਰ ਦਾ ਵਰਿੰਦਰ। ਇਹ ਹੈ uddna kala sanghian ਦਾ ਪੁਆਇੰਟ ਧਾਵੀ ਦੇ ਹਿੱਸੇ ਜੁੜ ਚੁੱਕਿਆ। ਲੱਖਾ ਧਰਮਕੋਟੀਆ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਅਗਲਾ ਮੈਚ ਕਾਲੇ ਸੰਘੇ ਤੇ ਰੁੜਕੀ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ। ਕਾਲਾ ਸੰਘਾ ਤੇ ਰੁੜਕੀ ਦੀਆਂ ਟੀਮਾਂ ਦੇ ਦਰਮਿਆਨ ਅਗਲਾ ਮੈਚ ਖੇਡਿਆ ਜਾਵੇਗਾ। ਲਓ ਪਈ ਹੋਈ ਇਸ ਨੌਜਵਾਨ ਦੀ ਕਬੱਡੀ ਤੇ ਚਾਰ ਜਾਫੀਆਂ ਵਿੱਚੋਂ ਕਿਸ ਨੌਜਵਾਨ ਦੇ ਨਾਲ, ਮੱਲੀ ਦੇ ਨਾਲ। ਲਓ ਸਿੱਖ ਸਰਦਾਰ ਇਸ ਵੇਲੇ ਪੂਰੀ ਕੋਸ਼ਿਸ਼ ਕਰਦਾ ਹੋਇਆ, ਮਾਰੀ ਹੋਈ ਮੋਟਿਆਂ ਪੱਟਾਂ ਨੂੰ ਖਿੱਚ ਮਿੱਤਰੋ, ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦਾ। ਕੁਲਵਿੰਦਰ ਸਿੰਘ ਮੱਲੀ ਦੀ ਵਿਸਲ ਕੀ ਇਸ਼ਾਰਾ ਕਰਦੀ, ਵੇਖੋ ਦੁਨੀਆ ਭੰਗੜਾ ਪਾ ਰਹੀ ਹੈ। ਨੌਜਵਾਨ ਨੇ ਦੁਨੀਆ ਨਚਾਉਣ ਵਾਲੀ ਗੱਲ ਕਰ ਦਿੱਤੀ ਹੈ। ਬਹੁਤ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਜਾਂ ਪੁਆਇੰਟ ਜੋੜਦਾ ਹੋਇਆ। sethi tarpalla ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। sethi tarpalla ਵਾਲਾ ਮੇਰੇ ਵੀਰੋ ਵਾਧਾ ਹੋਇਆ। ਚਾਰ ਜਾਫੀ ਤਿਆਰ ਨੇ, ਵੇਖਦਾ ਵੀ ਚੌਂ ਦੇ ਵਿੱਚੋਂ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੋਵੇਗਾ ਕਿ ਛੱਡ ਕੰਮ ਕਾਰ ਕੌਡੀ ਦੇਖਣ ਲਈ ਆਉਂਦੇ ਆ, ਖਿਡਾਰੀਆਂ ਦੇ ਹੌਸਲੇ ਲਈ ਤਾੜੀਆਂ ਵਜਾਉਂਦੇ ਆ। ਲੈਣ ਮੈਚਾਂ ਦੇ ਨਜ਼ਾਰੇ ਕੋਈ ਬੈਠ ਖੜ ਕੇ, ਬੋਲਦਾ ਕਬੱਡੀ ਦਾ ਜਨੂਨ ਅੱਜ ਲੋਕਾਂ ਦੇ ਸਿਰ ਚੜ ਕੇ। ਜਿਵੇਂ ਫਿਲਮਾਂ ਵਿੱਚ ਚੜ੍ਹਾਈ ਹੈ ਪੰਜਾਬੀ ਹੀਰੋ ਇੱਕ ਧਰਵਿੰਦਰ ਦੀ, ਉਵੇਂ ਕੌਡੀ ਵਿੱਚ ਚੜ੍ਹਾਈ ਹੈ ਪਿੰਡ ਦੌਧਰ ਵਾਲੇ ਵਰਿੰਦਰ ਦੀ, ਉਵੇਂ ਕੌਡੀ ਵਿੱਚ ਚੜ੍ਹਾਈ ਹੈ ਪਿੰਡ ਦੌਧਰ ਵਾਲੇ ਵਰਿੰਦਰ ਦੀ। ਵਰਿੰਦਰ ਸਿੰਘ ਦੌਧਰ ਦੀ ਧਰਤੀ ਦਾ, ਸਰਦਾਰ ਹਰਭਜਨ ਸਿੰਘ ਸਿੱਧੂ ਦਾ ਪੁੱਤਰ, ਲਾ ਤਗੜਾ ਜਫਾ ਆਪਣੀ ਟੀਮ ਲਈ ਲੱਖਾਂ ਜਾਂ ਪੁਆਇੰਟ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਇਹ ਨੌਜਵਾਨ sukha rajewal ਦਾ ਵਾਧਾ ਹੋਇਆ। ਉਧਰ ਚਾਰ ਜਾਫੀ ਚੌਂ ਦੇ ਵਿੱਚੋਂ ਵੇਖਦਾ ਵੀ gurdaspur ਦੀ ਟੀਮ ਦਾ ਕਿਹੜਾ ਜਾਫੀ ਲਾ ਜਫਾ ਆਪਣੀ ਟੀਮ ਦੇ ਹਿੱਸੇ ਲੱਖਾਂ ਜਾਂ ਪੁਆਇੰਟ ਜੋੜੂ। ਮਿੱਤਰੂ ਗੱਲ ਸਮੇਂ ਦੀ ਹੈ, ਧਾਵੀ ਦਾ ਬੋਲਿਆ ਹੋਇਆ ਧਾਵਾ ਜਾਫੀਆਂ ਨੇ ਠੱਲ ਪਾਉਣੀ ਹੈ। ਤਕੜਾ ਮੈਚ gurdaspur ਤੇ ਖੰਜੂਰਲੇ ਦੀਆਂ ਟੀਮਾਂ ਦੇ ਦਰਮਿਆਨ ਚੱਲਦਾ ਹੋਇਆ। ਗੋਪੇ ਬੈਂਸ ਹੁਣੀ ਸਾਰੇ ਵੀਰ ਆਨੰਦ ਮਾਰ ਰਹੇ ਆ। ਇਧਰ ਨੌਜਵਾਨ ਪੁਆਇੰਟ ਜਿਹੜਾ sukha rajewal ਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ joli ਨੌਜਵਾਨ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀਆਂ ਵਿੱਚੋਂ ਕਿਹੜਾ ਜਾਫੀ ਆਪਣੀ ਟੀਮ ਲਈ ਲੱਖਾਂ ਜਾਂ ਪੁਆਇੰਟ ਜੋੜੂ ਮਿੱਤਰੂ। ਧਾਵੀ ਦੇ ਬੋਲੇ ਉਹ ਧਾਵੇ ਨੂੰ ਕੌਣ ਠੱਲ ਪਾਵੇਗਾ। ਮਾਨਕ ਧਾਲੀਵਾਲ ਵੇੜ ਦਾ ਲਾ ambu ghall kalan ਵਾਲਾ ਸੱਤ ਸੱਤ ਉੱਨੀ ਸੌ ਇਕਾਨਵੇਂ ਦਾ ਬਰਥ ਇਸ ਨੌਜਵਾਨ ਦਾ, ਆਜ਼ਾਦ ਕਬੱਡੀ ਕਲੱਬ ਦਾ।
ਪਰ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਪਾਵੀ ਬਾਨਿਆ ਕਬੱਡੀ, ਬਾਨੇ ਦੀ ਵੀ ਦੁਨੀਆ ਕਹਿੰਦੇ ਬੜੀ ਫੈਨ ਆ ਮੇਰੇ ਵੀਰੋ। ਬਾਨੇ ਦੀ ਖੇਡ ਵੱਖਰੀ, ਬਾਨੇ ਦੀ ਕਹਿੰਦੇ ਚੜ੍ਹਾਈ ਵੱਖਰੀ ਹੈ ਕਬੱਡੀ ਦੇ ਵਿੱਚ ਬਾਨੇ ਤੇ ਤਾਜੇ ਦੀ। ਲਓ ਸਾਹਮਣੇ ਨੌਜਵਾਨ ਬਲਵਾਨ ਸਿੰਘ ਬਾਨਾ ਕਬੱਡੀ ਪਾ ਰਿਹਾ, ਆਪਣੀ ਛਾਤੀ ਤੇ ਬਾਬਰ ਸ਼ੇਰ ਬਣਵਾਇਆ। ਬਾਨਾ ਪਾਉਂਦਾ ਹੋਇਆ ਕਬੱਡੀ, ਉਮਰ ਹੈ ਛੋਟੀ ਤੇ ਮੱਲਾਂ ਨੇ ਉਹ ਵੱਡੀਆਂ। ਧਾਲੀਵਾਲ ਵੇੜ ਦਾ ਬਾਨਾ ਪਾਉਂਦਾ, ਵੱਧ ਵੱਧ ਕੇ ਕਬੱਡੀਆਂ, ਵੱਧ ਵੱਧ ਕੇ ਕਬੱਡੀਆਂ ਵੇਖੋ। ਵਾਹ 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 ਵਾਹ, ਸੋਹਣੀ ਖੇਡ ਕਬੱਡੀ ਦੀ, ਵਾਹ। ਨਹੀਂ ਉਹ ਰੀਸਾਂ ਤੇਰੀਆਂ ਨੌਜਵਾਨਾਂ, ਬਹੁਤ ਤਕੜਾ ਜੱਫਾ ਲਾ ਕੇ ਇਸ ਵੇਲੇ ਗੁਰਦਾਸਪੁਰੀਆ। malli gosal ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। malli gosal ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ। ਪਾਵੀ ਨੌਜਵਾਨ ਅਗਲੀ ਕਬੱਡੀ ਤਾਂ ਸਾਹਮਣੇ ਨੌਜਵਾਨ ਨੇ ਬੋਲ ਦਿੱਤਾ ਧਾਵਾ। ਭੰਡਾਲ ਵਾਲਾ ਜੱਟ ਵੀ ਆਣ ਸਿੱਟ ਦੇ ਵਿੱਚ ਖਲੋ ਗਿਆ, ਮਾਰਦਾ ਪੱਟਾ ਤੇ ਥਾਪੀਆਂ, ਵੇਖਦਾ ਵੀ ਮਾਣਕ ਧਾਲੀਵਾਲ ਵੇੜਦਾ ਕੌਣ। ਸੁੱਖੇ ਦੀ ਝਪਟ ਕਰਾਰੀ ਹੈ, ਸ਼ੇਰਾਂ ਵਰਗੀ ਝਪਟ ਮੰਨੀ ਜਾਂਦੀ ਹੈ। ਪਰ ਵੇਖੋ ਸਾਹਮਣੇ ਇਹ ਹੈ ਕਬੱਡੀ ਦਾ ਬਾਟੇ ਕੱਢ। ਪਰ ਵੇਖੋ ਸਾਹਮਣੇ ਮੇਰੇ ਵੀਰੋ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ, ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਕਾਲੇ ਸੰਘਿਆਂ ਦਾ ਤਾਜਾ ਕਬੱਡੀ ਪਾਉਣ ਦੇ ਲਈ ਵੱਧ ਰਿਹਾ ਮੇਰੇ ਵੀਰੋ, ਤਾਜਾ ਕਾਲੇ ਸੰਘਿਆਂ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਰਾਮਪੁਰੇ ਦੇ ਵਿੱਚ ਨੈਨੋ ਗੱਡੀ, ਰਾਏਕੋਟ ਦੇ ਵਿੱਚ ਬੁਲਟ ਮੋਟਰਸਾਈਕਲ। ਜੱਟ ਨੇ ਕਹਿੰਦੇ ਦੁਨੀਆ ਮਨਾਉਣ ਵਾਲੀ ਗੱਲ ਕੀਤੀ। ਲਓ ਤਾਜੇ ਦੀ ਪਈ ਹੋਈ ਕਬੱਡੀ, ਉਧਰ ਵੇਖੋ ਸਾਹਮਣੇ ਜਾਫੀ ਕਿਤੇ ਉੱਤੇ ਕਿਤੇ ਥੱਲੇ ਕਿਤੇ ਪੂਰੀ ਬੱਲੇ ਬੱਲੇ। ਕਦੇ ਤਾਂ ਸਵਾਲੇ ਸਾਂਭੇ ਜਾਂਦੇ ਨੋਟ ਨਾ, ਕਦੇ ਕੱਖੋਂ ਹੌਲੇ ਨਾ ਕਮਾਈਆਂ ਰਹਿੰਦੀਆਂ। ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਤੇ ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀਆਂ। ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ। ਸਾਬੀ ਡੱਬ ਕਾਲੇ ਸੰਘਿਆਂ ਵਾਲਾ ਤਾਜੇ ਲਈ ਸੌ ਰੁਪਏ ਦੇ ਮਾਨ ਸਨਮਾਨ ਪੁੱਜਦੇ ਕਰਦਾ ਹੈ। ਇਧਰ ਵੇਖਦਾ ਵੀ ਸੇਠੀ ਟਰਪੱਲੇ ਵਾਲਾ ਤੇ ambu ghall kalan ਵਾਲੇ ਦਾ ਮੁਕਾਬਲਾ ਮਿੱਤਰੂ। ਫੜਿਆ ਹੋਇਆ ਗਿੱਟਾ ਤੇ ਸੇਠੀ ਟਰਪੱਲੇ ਵਾਲਾ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ। ਜਿਹੜਾ ਤਾਜੇ ਨੂੰ ਜੱਫਾ ਲਾਵੇਗਾ ਸਾਬੀ ਡੱਬ ਕਾਲੇ ਸੰਘਿਆਂ ਵੱਲੋਂ ਪੰਜ ਸੌ ਰੁਪਏ ਦੇ ਮਾਨ ਸਨਮਾਨ ਇਹ ਤਾਜੇ ਦੇ ਮਾਇਆ ਦੇ ਗੱਫੇ ਪੁੱਜਦੇ ਕਰ ਦਿਓ ਪ੍ਰਦੀਪ ਜੀ। ਤਾਜਾ ਕਾਲੇ ਸੰਘਿਆਂ ਵਾਲਾ। ਇਧਰ sukha rajewal ਦਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਜੇ ਤਾਂ ਮੈਚ ਦਾ ਸਵਾਦ ਆ ਰਿਹਾ ਜ਼ੋਰਦਾਰ ਤਾੜੀ ਮਾਰ ਕੇ ਦੱਸੋ ਯਾਰ। ਖਜੂਰਲੇ ਦੇ ਵਿੱਚ ਬਹੁਤ ਤਕੜਾ ਮੈਚ, ਸੁੱਖਾ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। chulli balpuria ਦਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਪਾਸੇ ਕੁਲਵਿੰਦਰ ਸਿੰਘ ਦੀ ਮੱਲੀ ਕਬੱਡੀ ਦੀ ਸਤਿਕਾਰਯੋਗ ਸ਼ਖਸੀਅਤ, ਉਧਰ ਜਗੀਰ ਸਿੰਘ ਜੀ, ਇਧਰ ਪਈ ਹੋਈ ਕਬੱਡੀ। ਇੱਕ ਪਾਸੇ ਹੈ ਸੁੱਖਾ, ਦੂਜੇ ਪਾਸੇ ਵਰਿੰਦਰ ਵੀ। ਵੇਖਦਾ ਵੀ ਕਿਹਦੇ ਨਾਲ ਮੁਕਾਬਲਾ ਹੁੰਦਾ। ਇੱਕ ਪਾਸੇ ਦੌਧਰ ਦਾ, ਮਾਲਵੇ ਦਾ, ਦੁਨੀਆ ਭਰ ਦਾ ਮਹਾਨ। ਲਓ ਵੇਖੋ ਸਾਹਮਣੇ ਧਾਲੀਵਾਲ ਵੇਟ ਵਾਲਾ, ਇਹ ਆ ਨੌਜਵਾਨ ਮਾਣਕ। ਕਿਤੇ ਕੁਲਦੀਪ ਮਾਣਕ ਦੀ ਗੱਲ ਕਿ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀ। ਆਓ ਦੇਖ ਗੋਰਖਾ ਉੱਡਦੀ ਹੈ ਫੁਲਕਾਰੀ।
ਤਾਜਾ ਫਿਰ ਕਬੱਡੀ ਪਾਉਣ ਦੇ ਲਈ ਪੰਜ ਸੌ ਰੁਪਇਆ ਸਾਬੀ ਡੱਬ ਕਾਲੇ ਸੰਘਿਆਂ ਵਾਲਾ ਆਖਦਾ ਵੀ ਜਿਹੜਾ ਤਾਜੇ ਨੂੰ ਜੱਫਾ ਲਾਵੇਗਾ ਪੰਜ ਸੌ ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਤਾਜਾ ਪਾਉਣ ਦੇ ਲਈ ਇਸ ਵੇਲੇ ਤਿਆਰੀ ਫੜਦਾ ਹੋਇਆ, ਤਾਜੇ ਨੇ ਧਾਵਾ ਬੋਲ ਦਿੱਤਾ। ਚਾਰ ਜਾਫੀ ਵੀ ਤਿਆਰ ਨੇ, ਵੇਖਦਾ ਵੀ ਚੌਂ ਦੇ ਵਿੱਚੋਂ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੋਵੇਗਾ। ਗੱਲ ਸਮੇਂ ਦੀ ਹੈ। ਲਓ ਤਾਜਾ ਬੋਲਦਾ ਹੋਇਆ ਧਾਵਾ, ਜਾਫੀਆਂ ਨੇ ਠੱਲ ਪਾਉਣੀ ਹੈ। ਗੱਲ ਵੱਖਰੀ ਬਣੀ ਪਈ ਹੈ ਖੰਜੂਰਲੇ ਦੀ ਟੀਮ ਤੇ ਦੂਸਰੇ ਪਾਸੇ gurdaspur ਦੀ। ਤਕੜਾ ਮੈਚ, ਬੜੀ ਕਲੋਜ਼ ਫਾਈਟ ਦੋਨੋਂ ਟੀਮਾਂ ਦੇ ਦਰਮਿਆਨ। ਉਧਰ ਵੇਖੋ ਵੀ ਸਿੱਖ ਸਰਦਾਰ ਗੱਭਰੂ ਕਰਦਾ ਹੋਇਆ ਕੋਸ਼ਿਸ਼, ਤਾਜਾ ਐਨ ਪੈਰਾਂ ਥੱਲੇ ਅੱਗ ਮੱਚਣ ਵਾਲੀ ਗੱਲ, ਭਾਫਾਂ ਛੱਡਦਾ ਸਰੀਰ ਗੱਭਰੂ ਦਾ, ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ। ਫਰੈਂਡਜ਼ ਫਾਈਨਾਂਸ ਵਾਲੇ ਆਖਦੇ ਵੀ ਭੰਡਾਲ ਵਾਲੇ ਦੇ ਹਰ ਇੱਕ ਜੱਫੇ ਤੇ ਸੌ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ। ਵਾਹ ਸੁੱਖਿਆ ਨਹੀਂ ਉਹ ਰੀਸਾਂ ਤੇਰੀਆਂ। ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਲੱਖਾ ਧਰਮਕੋਟੀਆ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਲੱਖਾ ਧਰਮਕੋਟੀਆ, ਜ਼ਿਲ੍ਹੇ ਮੋਗੇ ਦਾ ਨੌਜਵਾਨ ਲੱਖਾ ਧਰਮਕੋਟੀਆ। ਮੇਰੀ ਬੇਨਤੀ ਹੈ ਸਾਰੇ ਵੀਰ ਜਿਹੜੇ ਪਲੀਜ਼ ਬਾਹਰ ਹੋ ਜਾਣ ਗਰਾਊਂਡ ਤੋਂ। ਲਓ ਵੱਜੀ ਹੋਈ ਕੈਂਚੀ, ਵੱਜਦਾ ਹੋਇਆ ਪੰਪ, ਲੱਖਾ ਭੱਜ ਤੁਰਿਆ ਕਿ ਸੀ ਬਲਵਿੰਦਰ ਫਿੱਡੂ ਘੋੜਾ ਲੰਮੀ ਪਾਰੀ ਦਾ, ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ। ਲੱਖਾਂ ਦੀ ਗੱਲ ਕਰਦਾ ਲੱਖਾ ਗਾਜੀਪੁਰ ਦਾ ਜੀ, ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਜੀ। ਵਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾਂ ਦੇ, ਖੇਡਣ ਯੋਰਾ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਇਹ ਹੈ ਅਮਨਦੀਪ ਸਿੰਘ ambu ghall kalan ਵਾਲਾ, ਰੱਖਿਆ ਹੋਇਆ ਧੌਣ ਤੇ ਹੱਥ, ਇੱਕ ਪਾਸੇ ਸੇਠੀ ਤੇ ambu ghall kalan ਵਾਲਾ। ਲਓ ਵੇਖਦਾ ਵੀ ਨੌਜਵਾਨ ਆਜ਼ਾਦ ਕਬੱਡੀ ਕਲੱਬ ਦਾ ਮਾਣ ਹੈ, ਐਡਮਿੰਟਨ ਦੀ ਖੇਡ ਕਲੱਬ ਦਾ। ਤਖਤੂਪੁਰ ਦਾ ਧਾਲੀਵਾਲ ਸੁੱਖਾ ਮਾਣ ਕਰਦਾ, ਰੀਲਾਂ ਦੇ ਮੋਹਣੇ ਹੋਣੀ ਮਾਣ ਕਰਦੇ ਇਸ ਨੌਜਵਾਨ ਤੇ। ਤਕੜਾ ਜੱਫਾ ਲਾ ਕੇ ambu ghall kalan ਵਾਲਾ ਧੰਨ ਧੰਨ ਕਰਵਾਉਂਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਬਲਵਾਨ ਸਿੰਘ baana dhaliwal bet ਦਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਬਾਨੇ ਦੀ ਪਈ ਹੋਈ ਕਬੱਡੀ ambu ghall kalan ਵਾਲੇ ਦੇ ਲਈ ਸਾਬੀ ਡੱਬ ਕਾਲੇ ਸੰਘਿਆਂ ਵਾਲਾ ਪੰਜ ਸੌ ਰੁਪਏ ਦੇ ਮਾਨ ਸਨਮਾਨ ਪੁੱਜਦੇ ਕਰਦਾ ਹੈ। ਇਧਰ ਕਬੱਡੀ ਬਲਵਾਨ ਸਿੰਘ ਦੀ ਮੇਰੇ ਵੀਰੋ, ਬਾਨਾ ਪਾਉਂਦਾ ਕਬੱਡੀ ਮੜਕ ਦੇ ਨਾਲ ਲੋਕੋ। ਲਓ ਬਾਨੇ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਕੋਚ ਮਦਨ ਬਾਨੇ ਦੇ ਲਈ ਸਾਬੀ ਡੱਬ ਕਾਲੇ ਸੰਘਿਆਂ ਵਾਲਾ ਪੰਜ ਸੌ ਰੁਪਏ ਦੇ ਮਾਨ ਸਨਮਾਨ ਪੁੱਜਦੇ ਕਰਦਾ ਹੈ। ਇਧਰ ਪਈ ਹੋਈ ਇਸ ਨੌਜਵਾਨ ਦੀ ਕਬੱਡੀ ਮਨਜਿੰਦਰ ਉੱਡਣਾ ਕਾਲੇ ਸੰਘਿਆਂ ਦਾ, ਲਾਉਂਦਾ ਉੱਡ ਉੱਡ ਕੇ ਜੱਫੇ। ਮਨਜਿੰਦਰ ਉੱਡਣਾ ਕਾਲੇ ਸੰਘਿਆਂ ਦਾ ਲਾਉਂਦਾ ਉੱਡ ਉੱਡ ਕੇ ਜੱਫੇ, ਉੱਡ ਉੱਡ ਕੇ ਜੱਫੇ, ਉੱਡ ਉੱਡ ਜੱਫੇ ਲਾਉਣ ਵਾਲਾ ਮੇਰੇ ਵੀਰੋ ਉਸ ਵੇਲੇ ਆਪਣੀ ਟੀਮ ਲਈ ਲੱਖਾਂ ਜਾਂ ਪੁਆਇੰਟ ਜੋੜਦਾ। ਤਾਜਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਹੋਈ ਮਾਲਕ ਦੀ ਮਿਹਰ, ਤਾਜਾ ਹੋ ਗਿਆ ਹੈ ਫਿੱਟ, ਕੌਡੀ ਦੇ ਮੈਦਾਨਾਂ ਵਿੱਚ ਹੋ ਜੂ ਪੂਰਾ ਹਿੱਟ, ਕਬੱਡੀ ਦੇ ਮੈਦਾਨਾਂ ਵਿੱਚ ਹੋ ਜੂ ਪੂਰਾ ਹਿੱਟ। ਲਓ ਤਾਜੇ ਦੀ ਪਈ ਹੋਈ ਕਬੱਡੀ ਮੇਰੇ ਵੀਰੋ, ਕਾਲੇ ਸੰਘਿਆਂ ਦਾ ਤਾਜਾ, ਉੱਡੂ ਉੱਡੂ ਕਰਦਾ ਸ਼ਰੀਰ ਗੱਭਰੂ, ਮੱਚਦੀ ਲਾਟ ਵਰਗਾ ਗੱਭਰੂ ਹੈ ਮੇਰੇ ਵੀਰੋ। ਤਾਜਾ ਕਾਲੇ ਸੰਘਿਆਂ ਦਾ ਪੁਆਇੰਟ ਖੰਜੂਰਲੇ ਦੀ ਟੀਮ ਦੇ ਲਈ ਜੋੜਦਾ ਹੋਇਆ। ਮਦਨ ਗੋਪਾਲ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਜੱਫਾ ਲੱਗ ਜਾਵੇ ਤੇ ਖੰਜੂਰਲੇ ਦੀ ਟੀਮ ਦੇ ਲਈ ਪੁਆਇੰਟ ਜੁੜ ਜਾਵੇ ਤੇ ਮੇਰੀ ਟੀਮ ਜਿੱਤ ਜਾਵੇ, ਕਿਉਂਕਿ ਪਵਿੱਤਰ ਉਹਨਾਂ ਦੇ ਨਾਲ ਵੱਡੇ ਪਿਆਰ ਨੇ ਗੋਪੇ ਬੈਂਸ ਉਹਨਾਂ ਨੇ ਅੱਜ ਵੱਡੇ ਮਾਨ ਸਨਮਾਨ ਕੀਤੇ ਹੈ। ਉਧਰ ਪਰਮਜੀਤ ਸਿੰਘ ਜੀ ਨਿਊਜ਼ੀਲੈਂਡ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਉਡਣਾ ਕਾਲੇ ਸੰਘਿਆਂ ਦਾ ਵੇਖਦਾ ਵੀ ਫਿਰ ਨੌਜਵਾਨ ਦੇ ਨਾਲ ਟੱਕਰ ਪੈ ਗਈ ਮਿੱਤਰੋ। ਲਓ ਨਜ਼ਾਰਾ ਵੱਖਰਾ ਖੇਡ ਕਬੱਡੀ ਦਾ, ਬੱਲੇ ਬੱਲੇ ਹੁੰਦੀ ਹੋਈ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ, ਪੁਆਇੰਟ ਧਾਵੀ ਦਾ। ਜੇ ਤਾਂ ਮੈਚ ਦਾ ਸਵਾਦ ਆ ਰਿਹਾ ਖੁੱਲ ਕੇ ਤਾੜੀ ਮਾਰ ਦਿਓ, ਪਤਾ ਲੱਗ ਜੇ ਵੀ ਖਜੂਰਲੇ ਦੇ ਵਿੱਚ ਅੱਜ ਕਬੱਡੀ ਲੱਖ ਲੱਖ ਦੀ ਹੋਣ ਵਾਲੀ ਗੱਲ ਹੈ। ਲਓ sukha rajewal ਦਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਪਈ ਹੋਈ ਇਸ ਨੌਜਵਾਨ ਦੀ ਕਬੱਡੀ, ਉਧਰ ਪਿੰਕੂ ਖਹਿਰੇ ਮਾਝੇ ਵਾਲਾ, ਨਾਲ ਧਾਲੀਵਾਲ ਵੇੜ ਦਾ ਗੁਰਵਿੰਦਰ, ਉਹ ਵੀ ਕਬੱਡੀ ਦੇ ਸਟਾਰ ਮੇਰੇ ਵੀਰ ਪੁੱਜੇ ਹੋਏ ਆ ਇਸ ਟੀਮ ਦੇ ਨਾਲ। ਇਧਰ ਨੌਜਵਾਨ ਸੁੱਖੇ ਦੀ ਪਈ ਹੋਈ ਕਬੱਡੀ ਤੇ ਸਾਹਮਣੇ ਜਾਫੀ ਦੀ ਟਰਾਈ ਹੈ, ਸਫਲਤਾ ਧਾਵੀ ਦੇ ਕਦਮ ਚੁੰਮ ਰਹੀ ਹੈ। ਨਜ਼ਾਰਾ ਵੱਖਰਾ ਖੇਡ ਕਬੱਡੀ ਦਾ ਮੇਰੇ ਵੀਰੋ, ਨਜ਼ਾਰਾ ਵੱਖਰਾ ਖੇਡ ਕਬੱਡੀ ਦਾ। ਲਓ ਚੌਲੀ ਬੱਲਪੁਰੀਆਂ ਦਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਪਾਵੀ ਨੌਜਵਾਨ ਕਬੱਡੀ, ਇਧਰ varinder daudhar ਦਾ ਨਾਲ ਨੱਥੋਕੇ ਦਾ ਸੋਨਾ ਤੇ ਨਾਲ ਭੰਡਾਲ ਦੋਨੇ ਵਾਲਾ ਸੁਖਜੀਤ ਸਿੰਘ। ਇਹ ਹੈ ਬਟੇ ਕੱਢ ਜਾਫੀ ਨੱਥੋਕੇ ਦਾ ਸੋਨਾ ਮੇਰੇ ਵੀਰੋ, ਬਟੇ ਕੱਢ ਜਾਫੀ ਨੱਥੋਕੇ ਵਾਲਾ ਸੋਨਾ। ਬਹੁਤ ਤਕੜਾ ਜਫਾ ਲੱਗੇ ਆਪਣੀ ਟੀਮ ਲਈ, ਲੱਖਾਂ ਜਾਂ ਪੁਆਇੰਟ ਜੋੜਦਾ ਹੋਇਆ। ਤਾਜਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਤਾਜਾ ਕਾਲੇ ਸੰਘਿਆਂ ਦਾ ਚੱਲਿਆ ਰੇਡ ਦੇ ਉੱਤੇ ਮਿੱਤਰੋ, ਤਾਜਾ ਕਾਲੇ ਸੰਘਿਆਂ ਦਾ ਚੱਲਿਆ ਰੇਡ ਦੇ ਉੱਪਰ ਮਿੱਤਰੋ। ਉਧਰ ਚਾਰ ਜਾਫੀ ਤਿਆਰ ਨੇ, ਕਿਹੋ ਜੀ ਗੱਲ ਬਣ ਜੂ ਇਸ ਪਈ ਹੋਈ ਕਬੱਡੀ ਤੇ। ਦਰਸ਼ਕ ਕਹਿੰਦੇ ਪੂਰਾ ਆਨੰਦ ਮਾਰ ਰਿਹਾ ਹਨੇਰੇ ਦੇ ਵਿੱਚ ਵੀ। ਉਧਰ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ ਵੀ ਵੱਡੀ ਗਿਣਤੀ ਦੇ ਵਿੱਚ ਦਰਸ਼ਕ ਐਨ ਪੂਰਾ ਆਨੰਦ ਮਾਰ ਰਹੇ ਆ। ਕੋਈ ਕੈਨੇਡਾ ਦੇ ਵਿੱਚ, ਕੋਈ ਇੰਗਲੈਂਡ ਦੇ ਵਿੱਚ, ਕੋਈ ਆਸਟ੍ਰੇਲੀਆ ਦੇ ਵਿੱਚ, ਕੋਈ ਯੂਰਪ ਦੇ ਵਿੱਚ, ਗੱਲ ਵੱਖਰੀ ਬਣੀ ਪਈ ਹੈ। ਤਾਜੇ ਦੀ ਪਈ ਹੋਈ ਕਬੱਡੀ, ਵਾਹ ਵਾਹ ਹੋ ਵਾਹ ਵਾਹ ਵਾਹ, ਸੋਹਣੀ ਸੋਹਣੀ, ਸਵਾਦ ਕਰ ਦਿੱਤਾ ਮੇਰੇ ਵੀਰੋ, ਸਵਾਦ ਕਰ ਦਿੱਤਾ। ਉਧਰ ਪੈਂਦਾ ਭੰਗੜਾ ਤੇ ਪੈਂਦਾ ਭੰਗੜਾ ਪੱਟਾਂ ਦੇ ਜ਼ੋਰ ਨਾਲ ਮਿੱਤਰੋ, ਪਾਉਣਾ ਭੰਗੜਾ ਤੇ ਖੇਡਣੀ ਕਬੱਡੀ। ਇਧਰ ਸਾਬੀ ਡਾਬਾ ਆਖਦਾ ਵੀ ਪੰਜ ਸੌ ਇਸ ਜਾਫੀ ਦੇ ਲਈ ਹੈ। ਲੈ ਵੀ ਗੁਰਦਾਸਪੁਰੀ ਹੈ, ਪੰਜ ਸੌ ਤੇਰੇ ਜਾਫੀ ਦਾ ਪ੍ਰਾਪਤ ਕਰ ਲੈ। ਇਹ ਹੈ ਨੌਜਵਾਨ ਦੌਧਰ ਪਿੰਡ ਵਾਲਾ ਵਰਿੰਦਰ, ਦੌਧਰ ਪਿੰਡ ਵਾਲਾ ਵਰਿੰਦਰ ਮੇਰੇ ਵੀਰੋ। ਲਓ ਮੁਕਾਬਲਾ ਸਖਤ ਹੈ, ਵੱਜ ਗਈ ਕੈਂਚੀ, ਮੁੰਡਾ ਹੱਥਾਂ ਚੋਂ ਨਿਕਲਦਾ ਜਾ ਰਿਹਾ।
ਸਵਾਦ ਹੀ ਵੱਖਰਾ ਇਸ ਮੈਚ ਦਾ, ਇਤਿਹਾਸਿਕ ਮੈਚ ਮੇਰੇ ਵੀਰੋ। ਜਿਵੇਂ ਕਬੱਡੀ ਤਿੰਨ ਸੌ ਪੈਂਹਠ ਜੋ ਟੌਪ ਦੇ ਮੈਚਾਂ ਨੂੰ ਆਪਣੀ ਵੈਬਸਾਈਟ ਤੇ ਅਪਲੋਡ ਕਰਦੀ ਹੈ ਆਪਣੇ ਪੇਜ ਤੇ, ਇਹ ਵੀ ਮੈਚ ਜਿਹੜਾ ਖਜੂਰਲੇ ਦੇ kabaddi cup ਦਾ ਮੇਰੇ ਵੀਰੋ ਟੌਪ ਕਲਾਸ ਮੈਚ ਹੋਵੇਗਾ। ਇਧਰ ਬਾਨਾ ਕਬੱਡੀ ਪਾ ਰਿਹਾ, ਐਨ ਰੱਜ ਕੇ ਸੁਨੱਖਾ ਬਾਨਾ ਕੌਡੀ ਜਦੋਂ ਪਾਉਂਦਾ ਏ, ਕਬੱਡੀ ਦੇ ਮੈਦਾਨਾਂ ਵਿੱਚ ਧੰਨ ਧੰਨ ਕਰਵਾਉਂਦਾ ਹੈ। ਰੱਜ ਕੇ ਸੁਨੱਖਾ ਬਾਨਾ ਜਦੋਂ ਕਬੱਡੀ ਪਾਉਂਦਾ ਹੈ, ਕਬੱਡੀ ਦੇ ਮੈਦਾਨਾਂ ਵਿੱਚ ਧੰਨ ਧੰਨ ਕਰਵਾਉਂਦਾ। ਖਜੂਰਲੇ ਦੀ ਟੀਮ ਲਈ ਪੁਆਇੰਟ ਦਾ ਵਾਧਾ ਹੁੰਦਾ ਹੋਇਆ। ਐਨ ਸਵਾਦ ਕਿ ਆਉਂਦਾ ਹੈ ਸਵਾਦ ਪੰਜਾਬੀਆਂ ਨੂੰ ਕਬੱਡੀ ਦੇਖ ਕੇ। ਦਰਸ਼ਕ ਮਾਰਦੇ ਨੇ ਤਾੜੀਆਂ ਜਦੋਂ ਕੋਈ ਪਾਉਂਦਾ ਧਾਵੀ ਰੇਡ ਮੱਥਾ ਟੇਕ ਕੇ। ਲਓ ਪਈ ਹੋਈ ਇਸ ਨੌਜਵਾਨ joli ਦੀ ਕਬੱਡੀ ਤੇ ਮੱਲੀ ਸਾਹਿਬ ਇੱਕ ਹੀ ਕਬੱਡੀ ਦਾ ਐਨ ਸਵਾਦ ਵੱਜਿਆ ਪਿਆ ਹੈ ਖਜੂਰਲੇ ਦੇ kabaddi cup ਦਾ। ਉਧਰ ਨੌਜਵਾਨ ਬਟੇ ਕੱਢ ਜਾਫੀ ਹੈ, ਇਹਨੂੰ ਐਵੇਂ ਨਹੀਂ ਖਿਤਾਬ ਦਿੱਤਾ ਗਿਆ ਮੇਰੇ ਵੀਰੋ ਵੀ ਬਟੇ ਕੱਢ ਹੈ, ਇਹ ਵਾਕਈ ਕਬੱਡੀ ਦਾ ਬਟੇ ਕੱਢ ਹੈ। ਬਾਘੇ ਪੁਰਾਣੇ ਕੋਲ ਪਿੰਡ ਹੈ ਇਸ ਨੌਜਵਾਨ ਦਾ ਨੱਥੋਕੇ, ਇਹ ਹੈ sona nathoke ਵਾਲਾ। ਜੇ ਤਾਂ ਸੋਨੇ ਦਾ ਜੱਫਾ ਵਧੀਆ ਲੱਗਿਆ ਤਾੜੀ ਮਾਰ ਦਿਓ ਖੁੱਲ ਕੇ। ਖਜੂਰਲੇ ਦੀ ਟੀਮ ਦੇ ਲਈ ਬਹੁਤ ਤਕੜਾ ਜੱਫਾ ਲੱਗ ਕੇ। ਉਧਰ ਫਰੈਂਡਸ ਫੈਂਸ ਵਾਲੇ ਆਖਦੇ ਵੀ ਭੰਡਾਲ ਵਾਲੇ ਦੇ ਹਰ ਇੱਕ ਜੱਫੇ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ। ਲੱਖਾ ਧਰਮਕੋਟੀਆ ਕਬੱਡੀ ਪਾਉਂਦਾ ਹੋਇਆ, ਪਈ ਹੋਈ ਲੱਖੇ ਦੀ ਕਬੱਡੀ। ਗਾਜੀਪੁਰੀ ਜਤਿੰਦਰ ਨੂੰ ਦੁਨੀਆ ਕਿੰਗ ਦੇ ਤੌਰ ਤੇ ਜਾਣਦੀ ਹੈ। ਉਧਰ ਸਾਹਮਣੇ ਵੇਖੋ ਖਜੂਰਲੇ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਲਓ ਪਈ ਹੋਈ ਕਬੱਡੀ ਇਸ ਨੌਜਵਾਨ ਦੀ। ਲਓ ਵੇਖਦਾ ਵੀ ਚੋਂ ਕੌਣ ਕੌਣ ambu ghall kalan ਵਾਲਾ ਅੰਬੂ ਮੇਰੇ ਵੀਰੋ। ਘੱਲ ਕਲਾਂ ਪਿੰਡ ਸੁਖਣਾ ਦਾ ਪਿੰਡ ਹੈ, ਜੋ ਇਸ ਟੀਮ ਦੇ ਕੋਚ ਨੇ, ਜਿਸ ਟੀਮ ਦੇ ਲਈ ਇਹ ਨੌਜਵਾਨ ਖੇਡਦਾ ਹੈ, ਆਜ਼ਾਦ ਕਬੱਡੀ ਕਲੱਬ ਐਡਮਿੰਟਨ ਦੀ ਟੀਮ। ਲਓ ਅੰਬੂ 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 ਅਮਨਦੀਪ ਸਿੰਘ, ਅਮਨਦੀਪ ਸਿੰਘ। ਉਧਰ ਮਦਨ ਗੋਪਾਲ ਦਿੰਦਾ ਥਾਪੀਆਂ ਵੀ ਨੌਜਵਾਨ ਐਨ ਸਵਾਦ ਕਰ ਦਿੱਤਾ ਹੈ। ਪਵਿੱਤਰ ਹੁਣੀ, ਗੋਪੇ ਬੈਂਸ ਹੁਣੀ ਖੁਸ਼ ਹੋਣਗੇ ਨਿਊਜ਼ੀਲੈਂਡ ਦੇ ਵਿੱਚ ਵੀ ਅੱਜ ਸਾਡੀ ਟੀਮ ਬਹੁਤ ਵਧੀਆ ਪ੍ਰਦਰਸ਼ਨ ਕਰ ਰਹੀ ਹੈ, ਜਿਸ ਟੀਮ ਦੇ ਵਿੱਚ ਮਾਲਵੇ, ਦੁਆਬੇ ਤੇ ਮਾਝੇ ਦੇ ਪਲੇਅਰ ਮੇਰੇ ਵੀਰ ਉਸ ਟੀਮ ਦੇ ਲਈ ਖੇਡ ਰਹੇ ਹੈ। ਉਧਰ gurdaspur ਦੀ ਟੀਮ ਹੈ, ਸੱਭੇ ਦੀ ਕਬੱਡੀ ਦੇ ਵਾਰਸ ਇਹ ਨੌਜਵਾਨ ਮੇਰੇ ਵੀਰੋ ਕਬੱਡੀ ਖੇਡ ਰਿਹਾ ਹੈ। ਇਧਰ ਨੌਜਵਾਨ ਧਾਵੀ ਦਾ ਬੋਲਿਆ ਹੋਇਆ ਧਾਵਾ, ਕਬੱਡੀ ਤਿੰਨ ਸੌ ਪੈਂਹਠ ਨੇ ਵੀ ਵੱਖਰਾ ਰੰਗ ਬੰਨਿਆ ਹੋਇਆ ਖੇਡ ਕਬੱਡੀ ਦੇ ਵਿੱਚ। ਤਾਂ ਫੜਿਆ ਗਿੱਟਾ, ਛਡਾਇਆ ਗਿੱਟਾ, sukha rajewal ਦਾ ਆਪਣੀ ਟੀਮ ਲਈ ਲੱਖਾਂ ਜਿਹਾ ਪੁਆਇੰਟ ਜੋੜਦਾ ਹੋਇਆ। ਬੜਾ ਤਕੜਾ ਮੈਚ। ਚਾਚਾ ਲਖਣ ਕੇ ਪੱਡਿਆਂ ਵਾਲਾ ਵੀ ਇੱਕ ਇੱਕ ਪੁਆਇੰਟ ਨੂੰ ਅਕਾਊਂਟ ਕਰੀ ਜਾ ਰਿਹਾ ਹੈ, ਕਿਉਂਕਿ ਮੈਚ ਬਹੁਤ ਤਕੜਾ। ਜਦੋਂ ਆਪਣੇ ਇਲਾਕੇ ਦੀ ਟੀਮ ਖੇਡਦੀ ਹੈ ਤੇ ਗੱਲ ਵੱਖਰੀ ਹੁੰਦੀ ਹੈ, ਐਨ ਦਿਲੋਂ ਸਰੂਰ ਆਉਣ ਵਾਲੀ ਗੱਲ ਹੁੰਦੀ ਹੈ। ਇਧਰ ਨੌਜਵਾਨ ਦੀ ਪਈ ਹੋਈ ਕਬੱਡੀ, ਭੰਡਾਲ ਵਾਲੇ ਦਾ ਅੰਦਾਜ਼ ਦੋ ਨੰਬਰ ਤੇ ਖੜਨ ਦਾ, ਜਦੋਂ ਮਾਰਦਾ ਝਪਟ ਸ਼ੇਰ ਵਾਂਗਰਾ, ਫਿਰ ਕਹਿੰਦੇ ਧਾਵੀਆਂ ਦੇ ਐਨ ਮੇਰੇ ਵੀਰੋ ਜਿੱਦਾਂ ਕਹਿੰਦੇ ਧਾਵੀਆਂ ਨੂੰ ਚਿੱਤ ਕਰਨ ਵਾਲੀ ਗੱਲ ਵੀ ਕਰਦਾ ਹੈ ਸੁੱਖਾ, ਗੱਲ ਸਮਝਦੀ ਹੈ। ਲਓ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ। ਗੋਡੇ ਦੇ ਆਪਰੇਟ ਤੋਂ ਬਾਅਦ ਹੁਣ ਨੌਜਵਾਨ ਨੇ ਮੈਚਾਂ ਦੀ ਸ਼ੁਰੂਆਤ ਕੀਤੀ ਹੈ। ਬਾਨਾ ਫਿਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਮੱਖਣ ਧਾਲੀਵਾਲ ਵੇਟ ਨੂੰ ਮਾਣ ਹੈ ਇਹਨਾਂ ਕਬੱਡੀ ਖਿਡਾਰੀਆਂ ਤੇ, ਬੰਦਾ ਬੜਾ ਹੈ ਗ੍ਰੇਟ ਪਿੰਡ ਧਾਲੀਵਾਲ ਵੇਟ। ਸੋਚ ਜਿਹਦੀ ਹੈ ਕਬੱਡੀ ਨੂੰ ਉੱਪਰ ਚੱਕਣ ਦੀ, ਬੋਲਦੀ ਕਬੱਡੀ ਵਿੱਚ ਤੂਤੀ ਧਾਲੀਵਾਲ ਦੇ ਮੱਖਣ ਦੀ। ਮੱਖਣ ਧਾਲੀਵਾਲ ਵੇਟ ਦਾ ਪੇਂਡੂ ਬਲਵਾਨ ਸਿੰਘ ਬਾਨਾ ਕਬੱਡੀ ਪਾਉਂਦਾ ਹੋਇਆ ਵੇਖੋ ਸਾਹਮਣੇ ਗੁਰਦਾਸਪੁਰੀਆ, ਪਰ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ, ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਕਹਿੰਦੇ ਨੌਜਵਾਨ ਗੱਭਰੂ ਖੇਡ ਮੈਦਾਨ ਦੇ ਵਿੱਚ joli balpuria ਪਾ ਰਿਹਾ। ਸਾਹਮਣੇ ਬੋਲਿਆ ਹੋਇਆ ਧਾਵਾ ਸੀਤਾ ਪੱਤਣਾ ਵਾਲਾ ਵੀ ਚੜ੍ਹਦੀ ਕਲਾ ਦੀ ਖੇਡ ਕਲੱਬ ਦਾ ਜਾਫੀ ਅਨਸੈਟ ਦੇ ਵਿੱਚ ਖਲੋਇਆ। ਨਾਲ ਮਾਣਕ ਹੈ, ਨਾਲ ਕਹਿੰਦੇ ਸੋਨਾ ਤੇ ਨਾਲ ਮਨਜਿੰਦਰ ਸਿੰਘ ਉੜਨਾ ਕਾਲੇ ਸੰਘਿਆਂ ਦਾ। ਪੁਆਇੰਟ ਜਿਹੜਾ joli ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਲੱਖਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਮਸਕੀਨ ਗਰਾਊਂਡ ਦੇ ਵਿੱਚ ਪਾਣੀ ਪੁੱਜਦਾ ਕਰ ਦੇਵੇ। ਕਾਲੇ ਸੰਘਿਆਂ ਤੇ ਰੁੜਕੀ ਦੀਆਂ ਟੀਮਾਂ ਅਗਲੇ ਮੈਚ ਦੇ ਲਈ ਤਿਆਰ ਰਹਿਣ। ਫਰੈਂਡ ਫੈਂਸ ਵਾਲੇ ਕਹਿੰਦੇ ਭੰਡਾਲ ਵਾਲੇ ਦੇ ਜੱਫੇ ਤੇ ਦੋ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ। ਲਓ ਮੈਚ ਸਮਾਪਤ। ਜੇ ਮੈਚ ਵਧੀਆ ਲੱਗਿਆ ਤਾੜੀ ਜ਼ਰੂਰ ਮਾਰ ਦਿਓ। gurdaspur ਦੇ ਪੁਆਇੰਟ ਨੇ ਸਾਢੇ ਸਤਾਰਾਂ ਤੇ ਖਜੂਰਲੇ ਦੇ ਪੁਆਇੰਟ ਵੀਹ ਪੁਆਇੰਟ ਨੇ ਖਜੂਰਲੇ ਦੀ ਟੀਮ ਦੇ। ਖਜੂਰਲੇ ਦੀ ਟੀਮ ਵਿਨਰ ਰਹੀ ਹੈ।